ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, 21 ਤਰੀਕ ਨੂੰ ਬਠਿੰਡਾ ਪੁਲਿਸ ਇੱਕ ਪਤੰਗਬਾਜ਼ੀ ਦਾ ਕੰਪੀਟੀਸ਼ਨ ਆਰਗੇਨਾਈਜ਼ ਕਰ ਰਿਹਾ ਔਰ ਇਹ ਅਸੀਂ ਇੱਥੇ ਸਟੇਡੀਅਮ, ਬਠਿੰਡਾ ਸਟੇਡੀਅਮ ਦੇ ਵਿੱਚ ਕਰ ਰਹੇ ਹਾਂ। ਇਹਦਾ ਜਿਹੜਾ ਮੁੱਖ ਉਦੇਸ਼ ਹੈਗਾ ਵਾ, ਜਿਹੜੇ ਸਾਡਾ ਯੂਥ ਆ, ਉਹਨਾਂ ਨੂੰ ਇੱਕ ਚੰਗੇ, ਮਤਲਬ ਉਹਨਾਂ ਨੂੰ ਡਰੱਗਸ ਦੇ ਵੱਲੋਂ ਆਕਰਸ਼ਿਤ ਕਰਨਾ ਗੇਮਸ ਵਾਲੇ ਪਾਸੇ, ਕਿਉਂਕਿ ਹੁਣ ਅੱਗੇ ਬਸੰਤ ਵੀ ਆ ਰਹੀ ਆ ਤੇ ਇਹਨਾਂ ਦਿਨਾਂ ਦੇ ਵਿੱਚ ਪਤੰਗਬਾਜ਼ੀ ਜਿਹੜੀ ਆ, ਆਮ ਲੋਕ, ਆਮ ਬੱਚਾ, ਆਮ ਯੂਥ ਜਿਹੜਾ ਹੈਗਾ ਪਤੰਗਬਾਜ਼ੀ 'ਚ ਕਾਫੀ ਜ਼ਿਆਦਾ ਹਿੱਸਾ ਲੈਂਦੇ ਆ। ਉਹਦੇ ਲਈ ਅਸੀਂ ਜਿਹੜਾ ਹੈ ਇਹ ਪਤੰਗਬਾਜ਼ੀ ਦਾ ਮੁਕਾਬਲਾ ਕਰ ਰਹੇ ਹਾਂ। ਉਹ ਸਾਰੀਆਂ ਪਤੰਗਾਂ ਦੇ ਉੱਤੇ ਐਂਟੀ ਡਰੱਗਸ ਜਿਹੜੇ ਹੈ ਉਹ ਸਲੋਗਨ ਲਿਖੇ ਹੋਣਗੇ, ਤਾਂ ਕਿ ਜਦੋਂ ਵੀ ਉਹ ਪਤੰਗ ਕਿਸੇ ਦੇ ਹੱਥ ਲੱਗਦੀ ਆ, ਉਹਦਾ ਇੱਕ ਉਦੇਸ਼ ਹੋਊਗਾ, ਉਹਦੇ ਉੱਤੇ ਇੱਕ ਮੈਸੇਜ ਹੋਊਗਾ ਡਰੱਗਸ ਦੇ ਅਗੇਂਸਟ। ਦੂਸਰਾ ਹੈ ਕਿ ਜਿਹੜਾ ਸਾਡੀ ਆ ਚਾਈਨਾ ਡੋਰ ਆ, ਇਹ ਚਾਈਨਾ ਡੋਰ ਦਾ ਆਪਾਂ ਵੇਂਹਦੇ ਰਹਿੰਦੇ, ਮੀਡੀਆ 'ਚ ਵੀ ਆਉਂਦਾ ਰਹਿੰਦਾ ਕਿ ਇਹ ਚਾਈਨਾ ਡੋਰ ਜਿੱਥੇ ਵੀ ਇਸਤੇਮਾਲ ਹੁੰਦੀ ਆ ਪਤੰਗਬਾਜ਼ੀ ਦੇ ਵਿੱਚ, ਜਦੋਂ ਇਹ ਦਰੱਖਤਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਜਦੋਂ ਕਿ ਪਤੰਗਾਂ ਕੱਟੀਆਂ ਜਾਂਦੀਆਂ ਵਾ, ਇਹ ਖਿੱਲਰੀ ਹੁੰਦੀ ਆ ਜਾਂ ਇਹ ਕਿਤੇ ਟੰਗੀ ਹੁੰਦੀ ਆ ਰੁੱਖਾਂ ਦੇ ਉੱਤੇ, ਇਹਦੇ ਨਾਲ ਵੱਜ ਕੇ ਕਾਫੀ ਜਾਨਵਰ ਜਿਹੜੇ ਹੈਗੇ ਆ ਉਹ ਮਰਦੇ ਵੀ ਆ, ਜ਼ਖਮੀ ਵੀ ਹੁੰਦੇ ਆ। ਔਰ ਇਸੇ ਤਰ੍ਹਾਂ ਕਈ ਥਾਂ ਇਨਸਾਨਾਂ ਦਾ ਵੀ, ਹਿਊਮਨ ਬੀਇੰਗਸ ਦਾ ਵੀ ਕਾਫੀ ਨੁਕਸਾਨ ਹੋਇਆ ਇਹ, ਕਿਉਂਕਿ ਇਹਦੇ 'ਚ ਜਿਹੜਾ ਮਟੀਰੀਅਲ ਯੂਜ਼ ਕੀਤਾ ਗਿਆ ਹੁੰਦਾ ਉਹ ਟੁੱਟਦਾ ਨਹੀਂ। ਕਈ ਜਿਹੜੇ ਟੂ ਵੀਲਰਸ ਦੇ ਉੱਤੇ ਸਵਾਰ ਹੁੰਦੇ ਆ, ਕੋਈ ਮੋਟਰਸਾਈਕਲਿਸਟ ਹੁੰਦੇ ਆ ਜਾਂ ਕੋਈ ਸਾਈਕਲ ਤੇ ਜਾਣ ਵਾਲੇ ਵਿਅਕਤੀ ਹੁੰਦੇ ਆ, ਉਹਨਾਂ ਦੇ ਜੇ ਕਿਤੇ ਕੰਨ ਜਾਂ ਅੱਖ ਜਾਂ ਨੱਕ ਤੇ ਡੋਰ ਫਿਰ ਜਾਂਦੀ ਆ ਤਾਂ ਉਹ ਇੱਕ ਤਰ੍ਹਾਂ ਦਾ ਉਹ ਵਿਅਕਤੀ ਅਪਾਹਜ ਹੀ ਹੋ ਜਾਂਦਾ। ਔਰ ਇਹ ਵੀ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਇਸ ਪਤੰਗਬਾਜ਼ੀ ਦੇ ਮੁਕਾਬਲੇ ਥਰੂ ਕਿ ਜਿਹੜੀ ਹੈਗੀ ਆ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ। ਔਰ ਐਂਟੀ ਡਰੱਗਸ ਦੇ ਅਗੇਂਸਟ ਅਸੀਂ ਇੱਕ ਤਾਂ ਮੈਸੇਜ ਵੱਖੋ ਵੱਖਰੇ ਚੰਗੇ ਚੰਗੇ ਜਿਹੜੇ ਸਾਡੇ ਚੰਗੇ ਪੋਇਟ ਹੈਗੇ ਆ, ਚੰਗੇ ਜਿਹੜੇ ਸਾਡੇ ਕੋਈ ਸਾਹਿਤਕਾਰ ਹੈਗੇ ਆ, ਉਹਨਾਂ ਦੀਆਂ ਲਿਖੀਆਂ ਹੋਈਆਂ ਸੱਥਾਂ, ਉਹਨਾਂ ਦੇ ਲਿਖੇ ਹੋਏ ਜਿਹੜੇ ਵਰਡਸ ਆ, ਉਹ ਇਹਨਾਂ ਪਤੰਗਾਂ ਤੇ ਲਿਖੇ ਜਾਣਗੇ, ਤਾਂ ਕਿ ਉਹਨਾਂ ਤੋਂ ਸੇਧ ਲੈ ਕੇ ਜਿਹੜਾ ਸਾਡਾ ਯੂਥ ਆ ਉਹ ਸਪੋਰਟਸ ਦੇ ਵੱਲ ਨੂੰ ਆਕਰਸ਼ਿਤ ਹੋਵੇ, ਸਪੋਰਟਸ ਦੇ ਵੱਲ ਨੂੰ ਅਟਰੈਕਟ ਹੋਵੇ ਔਰ ਡਰੱਗਸ ਦੇ ਅਗੇਂਸਟ ਜਿਹੜਾ ਹੈ ਇੱਕ ਤਰ੍ਹਾਂ ਦਾ ਅਸੀਂ ਇਹ ਅਵੇਅਰਨੈਸ ਡਰਾਈਵ ਦੇ ਤੌਰ ਤੇ ਇਹ ਪਤੰਗਬਾਜ਼ੀ ਦੇ ਜਿਹੜੇ ਮੁਕਾਬਲੇ ਉਹ ਕਰਾ ਰਹੇ ਹਾਂ।
ਚਾਇਨਾ ਡੋਰ ਦੀ ਤੁਸੀਂ ਤੁਹਾਡੇ ਕੋਲ ਗੱਲ ਕੀਤੀ ਹੈ, ਚਾਇਨਾ ਡੋਰ ਆ ਵੀ ਗਈ ਹੋਣੀ ਬਾਜ਼ਾਰਾਂ ਦੇ ਵਿੱਚ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਦੁਕਾਨਦਾਰਾਂ ਨੂੰ ਜਾਂ ਲੋਕ?
ਵੇਖੋ, ਅਸੀਂ ਬੜੇ ਸਟ੍ਰਿਕਟ ਆ ਇਹਦੇ ਤੇ। ਇਹਦੇ 'ਚ ਲਿਖਤੀ ਵੀ ਕੱਢਿਆ ਗਿਆ ਔਰ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗ ਰਿਹਾ, ਅਸੀਂ ਚਾਈਨਾ ਡੋਰ ਨੂੰ ਜ਼ਬਤ ਵੀ ਕਰਾਂਗੇ ਔਰ ਉਹਨਾਂ ਦੇ ਜਿਹੜੇ ਦੁਕਾਨਦਾਰ ਆ ਜਾਂ ਜਿੱਥੋਂ ਵੀ ਇਹ ਪਤਾ ਲੱਗ ਗਿਆ, ਉਹਨਾਂ ਖਿਲਾਫ ਸਖਤ ਕਾਰਵਾਈ ਕਰਾਂਗੇ। ਦੋ ਵਾਰ ਅਸੀਂ ਜ਼ਿਲ੍ਹੇ ਦੇ ਵਿੱਚ ਚੈਕਿੰਗ ਕਰਵਾਈ ਵੀ ਆ ਔਰ ਮੈਂ ਇਹ ਬੜੀ ਸਖਤੀ ਦੇ ਨਾਲ ਅਪੀਲ ਕਰਦਾ ਉਹਨਾਂ ਦੁਕਾਨਦਾਰਾਂ ਨੂੰ ਕਿ ਉਸ ਤੋਂ ਬਾਅਦ ਤੁਸੀਂ ਇਹ ਨਾ ਕਹੋ ਵੀ ਸਾਡਾ ਇੰਨਾ ਮਾਲ ਜ਼ਬਤ ਹੋ ਗਿਆ, ਸਾਡਾ ਆਹ ਨੁਕਸਾਨ ਹੋ ਗਿਆ। ਔਰ ਜੇ ਸਾਨੂੰ ਐਂ ਲੱਗਾ ਤਾਂ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਇੱਕ ਵੱਖਰਾ ਆਰਡਰ ਵੀ 144 'ਚ ਕਰਾਵਾਂਗੇ, ਤਾਂ ਕਿ ਕਿਸੇ ਵੀ ਇਹੋ ਜਿਹੇ ਵਿਕਰੇਤਾ ਦੀ ਜਿਹੜਾ ਕਿ ਸਾਡੀ ਅਪੀਲ ਜਾਂ ਡੀਸੀ ਸਾਹਿਬ ਦੇ ਆਰਡਰਾਂ ਤੋਂ ਬਾਹਰ ਜਾ ਕੇ ਇਸ ਚੀਜ਼ ਦੀ ਵਿਕਰੀ ਕਰੂਗਾ, ਉਹਦੀ ਦੁਕਾਨ ਵੀ ਸੀਲ ਕਰਾਂਗੇ।
ਪਿਛਲੇ ਸਾਲ ਇੱਕ ਮਾਮਲੇ ਦਾ ਸਾਹਮਣੇ ਆਇਆ ਸੀ ਕਿ ਆਨਲਾਈਨ ਹੀ ਘਰਾਂ 'ਚ ਸਪਲਾਈ ਹੋ ਰਹੀ ਸੀ।
ਦੇਖੋ, ਜਿੱਥੇ ਜਿੱਥੇ ਵੀ ਸਾਨੂੰ ਹੁਣ ਇਹ ਪਤਾ ਲੱਗੂਗਾ, ਜੇ ਕੋਈ ਆਨਲਾਈਨ ਵਾਲਾ ਵੀ ਸਿਸਟਮ ਹੈਗਾ, ਤਾਂ ਉਸ ਲਾਈਨ ਦੇ ਤੌਰ ਤੇ ਵੀ ਅਸੀਂ ਆਪਣੇ ਸਾਈਬਰ ਸੈੱਲ ਦੀ ਡਿਊਟੀ ਲਾ ਕੇ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਕਿੱਥੋਂ ਜਿਹੜੇ ਅਨਆਥੋਰਾਈਜ਼ਡ ਆਨਲਾਈਨ ਇਹੋ ਜਿਹੀ ਵਿਕਰੀ ਕਰ ਰਹੇ ਆ, ਉਹਨਾਂ ਖਿਲਾਫ ਵੀ ਜਿਹੜੀ ਹੈ ਬਣਦੀ ਕਾਰਵਾਈ ਕਰਾਂਗੇ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਵਾਂ, ਮਾਪਿਆਂ ਨੂੰ ਅਪੀਲ ਕਰਦਾ ਵਾਂ, ਜਿਹੜੇ ਯੂਥ ਆ ਉਹਨਾਂ ਨੂੰ ਅਪੀਲ ਕਰਦੇ ਆ ਵੀ ਇਹ ਕੀ ਇਸ ਚੀਜ਼ ਦਾ ਕੀ ਫਾਇਦਾ ਜਿਹੜੀ ਚੀਜ਼ 'ਚ ਕੋਈ ਮਜ਼ਾ ਜਾਂ ਹੁਨਰ ਹੀ ਨਹੀਂ ਹੈਗਾ। ਜੇ ਤੁਸੀਂ ਡੋਰ ਆਪਣੇ ਵਾਲੀ ਨਾਲ ਜੇ ਤੁਸੀਂ ਪਤੰਗਬਾਜ਼ੀ ਕਰਦੇ ਆ, ਉੱਥੇ ਤੁਹਾਡੀ ਸਕਿੱਲ ਦਾ ਜ਼ਿਆਦਾ ਪਤਾ ਲੱਗਦਾ। ਜੇ ਤੁਸੀਂ ਜਿਹੜਾ ਪਤੰਗਬਾਜ਼ੀ ਆ ਨਾ ਜੀ, ਅਸੀਂ ਵੀ ਜਦੋਂ ਜਵਾਨ ਸੀਗੇ, ਯੰਗ, ਜਦੋਂ ਅਸੀਂ ਵੀ ਕਾਲਜਾਂ 'ਚ ਪੜ੍ਹਦੇ ਹਾਂ, ਉਦੋਂ ਅਸੀਂ ਵੀ ਪਤੰਗਾਂ ਉਡਾਉਂਦੇ ਰਹੇ, ਪਰ ਉਦੋਂ ਨੋਰਮਲ ਸਾਡੀਆਂ ਜਿਹੜੀਆਂ ਮਾਝਾ ਲਾ ਕੇ, ਦੂਜਾ ਲਾ ਕੇ, ਇਹ ਡੋਰਾਂ ਅਸੀਂ ਆਪ ਲਵਾਉਂਦੇ ਰਹੇ ਹਾਂ। ਖੱਡਾਂ ਦੇ ਲਾਗੇ ਖਲੋ ਕੇ ਆਪ ਵਧੀਆ ਤੋਂ ਵਧੀਆ ਲਵਾ ਕੇ ਲਿਆਉਣੀ, ਔਰ ਉਹ ਇੱਕ ਸਕਿੱਲ ਆ। ਪਤੰਗ ਜਿਹੜੀ ਹੈ ਉਹਨੂੰ ਬੋ ਕਰਨਾ ਜਾਂ ਕੱਟਣਾ, ਉਹ ਤੁਹਾਡੀ ਇੱਕ ਸਕਿੱਲ ਆ, ਤੁਹਾਡਾ ਇੱਕ ਹੁਨਰ ਆ। ਇਹਦਾ ਕੋਈ ਫਾਇਦਾ ਨਹੀਂ ਵੀ ਇੱਕ ਪੱਕੀ ਡੋਰ ਲੈ ਲਈ ਚਾਈਨਾ, ਕੱਲ੍ਹ ਨੂੰ ਲੋਹੇ ਦੀ ਕੋਈ ਡੋਰ ਬਣ ਕੇ ਆਜੂ, ਫਿਰ ਲੋਹੇ ਨਾਲ ਉਡਾਈ ਜਾਓ। ਮਤਲਬ ਜਿਹੜੀ ਤੁਹਾਡੀ ਰਵਾਇਤੀ ਚੀਜ਼ ਬਣੀ ਹੈ, ਰਵਾਇਤ ਨੂੰ ਨਾ ਤੋੜਿਆ ਜਾਵੇ ਔਰ ਜਿਹੜਾ ਪੁਰਾਣੀਆਂ ਚੀਜ਼ਾਂ ਹੈਗੀਆਂ ਵਾ ਉਹਦੇ 'ਚ ਰਹਿ ਕੇ ਕੀਤਾ ਜਾਵੇ। ਹੁਣ ਕੱਲ੍ਹ ਨੂੰ ਕੋਈ ਕੋਰੀਆ ਵਾਲੇ ਡੋਰ ਕੱਢ ਦੇਣਗੇ, ਉਹਦਾ ਕੀ ਫਾਇਦਾ? ਜਿੰਨਾ ਚੀਜ਼ਾਂ ਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ ਵਾ, ਕੱਲ੍ਹ ਨੂੰ ਕੋਈ ਤੁਹਾਡਾ ਆਪਦਾ ਸਕਾ ਸੰਬੰਧੀ, ਆਪਦਾ ਰਿਸ਼ਤੇਦਾਰ ਵੀ ਸੜਕ ਤੇ ਇਹੋ ਜਿਹੀ ਡੋਰ ਦੇ ਨਾਲ ਉਹਨਾਂ ਨਾਲ ਵੀ ਦੁਰਘਟਨਾ ਹੋ ਸਕਦੀ। ਸੋ ਮੇਰੀ ਅਪੀਲ ਆ ਵੀ ਸਾਰੇ ਪਰਿਵਾਰ, ਸਾਰੇ ਯੰਗਸਟਰਸ ਔਰ ਜੋ ਜੋ ਪਤੰਗਬਾਜ਼ੀ ਦੇ ਵਿੱਚ ਕੋਈ ਸ਼ੌਕ ਰੱਖਦੇ, ਉਹਨਾਂ ਨੂੰ ਚਾਹੀਦਾ ਸਾਡੀਆਂ ਜਿਹੜੀਆਂ ਆਪਦੀਆਂ ਡੋਰਾਂ ਲੋਕਲ ਬਣੀਆਂ ਨੇ, ਬੜੀਆਂ ਬੜੀਆਂ ਵਧੀਆ ਡੋਰਾਂ ਬਣਦੀਆਂ, ਕੁੱਕੜ ਮਾਰਕਾ ਹੋ ਗਿਆ, ਬਰੇਲੀ ਦੀ ਡੋਰ ਹੋ ਗਈ, ਬਹੁਤ ਹੋ ਗਈਆਂ। ਉਹਦੇ ਨਾਲ ਆਪਣੀ ਸਕਿੱਲ ਦਾ ਮੁਜ਼ਾਹਰਾ ਕਰਨ, ਉਹਦੇ ਨਾਲ ਆਪਣਾ ਹੁਨਰ ਵਿਖਾਉਣ, ਨਾ ਕਿ ਆ ਚਾਈਨਾ ਸ਼ਾਈਨਾ ਇਹੋ ਜਿਹੀਆਂ ਗਲਤ ਚੀਜ਼ਾਂ ਨੂੰ ਵਰਤੋਂ ਕਰਕੇ। ਉਹ ਕਾਹਦਾ ਹੁਨਰ ਰਹਿ ਗਿਆ? ਉਹ ਤਾਂ ਫਿਰ ਡੋਰ ਦਾ ਹੀ ਹੁਨਰ ਆ, ਤੁਹਾਡਾ ਤਾਂ ਹੁਨਰ ਹੀ ਨਹੀਂ ਹੈਗਾ। ਸੋ ਅਸੀਂ ਇਹ ਵੀ ਇਸੇ ਕਰਕੇ ਅਸੀਂ ਇਸ ਪਤੰਗਬਾਜ਼ੀ ਮੁਕਾਬਲੇ 'ਚ ਜਿਹੜੀ ਲੋਕਲ ਡੋਰ ਆ, ਅਸੀਂ ਜਿੰਨੇ ਵੀ ਉਹਦੇ 'ਚ ਪਾਰਟਿਸਪੈਂਟ ਆ, ਪਤੰਗਾਂ ਤੇ ਡੋਰਾਂ ਅਸੀਂ ਆਪ ਪ੍ਰੋਵਾਈਡ ਕਰ ਰਹੇ ਹਾਂ, ਲੋਕਲ ਮੇਡ ਕਰ ਰਹੇ ਹਾਂ।
ਇੱਕ ਇੱਕ ਮਾਪੇ ਨੇ ਜੀ ਛੋਟੇ ਬੱਚਿਆਂ ਨੂੰ ਵੀ ਜਦੋਂ ਜਿੱਦ ਕਰਦੇ ਕਿ ਉਹਨਾਂ ਨੂੰ ਚਾਇਨਾ ਡੋਰ ਲਿਆ ਦਿੰਦੇ ਕਿ ਜੇ ਕੋਈ ਮਾਪੇ ਲਿਆ ਕੇ ਦਿੰਦਾ ਤੇ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ?
ਬਿਲਕੁਲ ਜੀ, ਜਿੱਥੇ ਵੀ ਸਾਨੂੰ ਪਤਾ ਲੱਗ ਗਿਆ ਵੀ ਇਸ ਡੋਰ ਦੇ ਨਾਲ ਕੋਈ ਇਹੋ ਜਿਹਾ ਉਡਾਉਂਦਾ ਫੜਿਆ ਗਿਆ ਜਾਂ ਕਿਸੇ ਨੇ ਸਾਨੂੰ ਸ਼ਿਕਾਇਤ ਕਰਤੀ ਵੀ ਇਹਨੇ ਆਹ ਚਾਇਨਾ ਡੋਰ ਦੀ ਇਸਤੇਮਾਲ ਕੀਤਾ ਤੇ ਮੇਰੇ ਨਾਲ ਆਹ ਵਾਪਰ ਗਿਆ, ਤਾਂ ਉਹ ਮਾਂ ਪਿਓ ਵੀ ਨਾਲ ਜਿਹੜੇ ਹੈਗੇ ਆ, ਉਸ ਚੀਜ਼ 'ਤੇ ਪੂਰੀ ਉਹਨਾਂ ਦੀ ਵੀ ਇਨਵੋਲਵਮੈਂਟ ਜੇ ਸਿੱਧ ਹੋਈ ਤਾਂ ਉਹਨਾਂ ਖਿਲਾਫ ਵੀ ਐਕਸ਼ਨ।
ਹੁਣ ਜਿਹੜੇ ਪਾਰਟੀਸਪੇਟ ਹੈ, ਉਹ ਕਿਸ ਤਰ੍ਹਾਂ ਪਾਰਟੀਸਪੇਟ ਕਰ ਸਕਦੇ? ਉਹਨਾਂ ਵਾਸਤੇ ਕੋਈ ਫਾਰਮ ਜਾਂ ਕੋਈ ਕਿਸ ਤਰ੍ਹਾਂ ਦਾ?
ਉਹਦੇ 'ਚ ਪਾਰਟਿਸਪੇਸ਼ਨ ਲਈ ਨਾ ਜੀ, ਅਸੀਂ ਇੱਕ ਰਜਿਸਟ੍ਰੇਸ਼ਨ ਫਾਰਮ ਉਹ ਗੂਗਲ ਸ਼ੀਟ ਦੇ ਤੌਰ ਦੇ ਉੱਤੇ ਵੀ ਜਿਹੜਾ ਹੈਗਾ ਇੰਟਰੋਡਿਊਸ ਕੀਤਾ। ਸਾਡੇ ਐਸਪੀਡੀ ਉਹਦੇ ਨੋਡਲ ਅਫਸਰ ਆ। ਉਹਦੇ 'ਚ ਉਹ ਫਾਰਮ ਦੇ ਵਿੱਚ ਤੁਸੀਂ ਆਪਦੇ ਪਾਰਟਿਕੂਲਰਸ ਭਰਨੇ ਆ, ਕੋਈ ਰਜਿਸਟ੍ਰੇਸ਼ਨ ਫੀਸ ਨਹੀਂ ਹੈਗੀ ਔਰ ਫਸਟ ਕਮ ਫਸਟ ਬੇਸਿਸ ਦੇ ਉੱਤੇ ਅਸੀਂ ਪਹਿਲੇ 100 ਪਾਰਟਿਸਪੈਂਟਸ ਜਿਹੜੇ ਆ ਉਹਨਾਂ ਨੂੰ ਰਜਿਸਟਰ ਕਰਾਂਗੇ। ਜੇ ਸਾਨੂੰ ਲੱਗਾ ਕਿ ਉਸ ਤੋਂ ਵੱਧ ਉੱਥੇ ਸਟੇਡੀਅਮ 'ਚ ਜਗ੍ਹਾ ਹੈਗੀ ਹੈ ਜਾਂ ਉਹ ਟਾਈਮ ਦਾ ਵੀ ਸਾਨੂੰ ਵੇਖਣਾ ਪੈਣਾ, ਸੋ ਉਸ ਮੁਤਾਬਕ ਅਸੀਂ 100 ਜਣਿਆਂ ਨੂੰ ਐਡਜਸਟ ਕਰ ਰਹੇ ਹਾਂ ਔਰ ਇਹ ਦੋ ਗਰੁੱਪਾਂ 'ਚ ਹੋਣਗੇ। ਇੱਕ ਜੂਨੀਅਰ ਜਿਹੜੇ ਹੈਗੇ ਆ ਉਹ 20 ਸਾਲ ਤੋਂ ਥੱਲੇ ਵਾਲੇ, ਸੀਨੀਅਰ ਜਿਹੜਾ ਗਰੁੱਪ ਆ ਉਹ ਹੈਗਾ 20 ਸਾਲ ਤੋਂ ਉੱਪਰ ਵਾਲਾ। ਸੋ 20 ਤੋਂ ਉੱਪਰ ਮੀਨਸ ਭਾਵੇਂ ਕੋਈ 70 ਸਾਲ ਦਾ ਵੀ ਹੈਗਾ। 20 ਤੋਂ ਥੱਲੇ ਜਿਹੜੇ ਆ ਉਹ ਜੂਨੀਅਰ ਪਾਰਟਿਸਪੈਂਟਸ ਹੈਗਾ, ਜੂਨੀਅਰ ਗਰੁੱਪ ਆ। ਜਿਹੜਾ ਸੀਨੀਅਰ ਗਰੁੱਪ ਆ 20 ਸਾਲ ਤੋਂ ਉੱਪਰ ਦੀ ਏਜ ਗਰੁੱਪ ਵਾਲਾ। ਸੋ ਉਹਨਾਂ ਦਾ ਆਪਸ 'ਚ ਜਿੰਨੇ ਜਿੰਨੇ ਸਾਡੇ ਕੋਲ ਰਜਿਸਟ੍ਰੇਸ਼ਨ ਆ ਜੂਗੀ, ਉਹਦੀਆਂ ਟਾਈ ਵਗੈਰਾ ਪਾਉਣਗੇ। ਉਹਦੇ ਲਈ ਸਾਡੇ ਐਸਪੀ ਇਨਵੈਸਟੀਗੇਸ਼ਨ ਜਿਹੜੇ ਆ ਅਜੇ ਗਾਂਧੀ, ਉਹ ਇਹਦੇ ਹੈਗੇ ਆ ਜੀ ਨੋਡਲ ਅਫਸਰ। ਸੋ ਉਹਨਾਂ ਦੀ ਇੱਕ ਕਮੇਟੀ ਹੈਗੀ ਆ, ਉਹ ਡਿਪੈਂਡ ਕਰ ਉਹ ਫਿਰ ਉਹਨਾਂ ਦੇ ਮੁਕਾਬਲੇ ਕਿੱਦਾਂ ਕਿੱਦਾਂ ਟਾਈਆਂ ਪੈਣੀਆਂ, ਉਹ ਸਾਰੀਆਂ ਇੱਕ ਓਪਨ ਚੈਨਲ ਹੈਗਾ। ਔਰ ਉਸ ਤੋਂ ਬਾਅਦ ਫਸਟ, ਸੈਕੰਡ, ਥਰਡ ਦੋਨਾਂ ਗਰੁੱਪਾਂ ਦੇ ਜਿਹੜੇ ਵੱਖਰੇ ਵੱਖਰੇ ਕੰਪੀਟੀਸ਼ਨ 'ਚ ਜਿੱਤਣਗੇ, ਫਸਟ, ਸੈਕੰਡ, ਥਰਡ ਜਿਹੜੇ ਵੀ ਵਿਜੇਤਾ ਹੋਣਗੇ, ਉਹਨਾਂ ਨੂੰ ਉਸ ਮੁਤਾਬਕ ਜਿਹੜੇ ਹੈ ਪ੍ਰਾਈਜ਼ ਦਿੱਤੇ।